ਕਈ ਜਗ੍ਹਾ ਤੇ ਮਿੱਟੀ ਦੇ ਭਾਂਡੇ ਬਣਦੇ ਨੇ।
ਹੂੰ
ਜਿਹੜੇ ਖਾਸ ਮਿੱਟੀ ਦੇ ਭਾਂਡੇ ਬਣਦੇ ਨੇ ਆਪਣੇ, ਉਹ ਗੁਜਰਾਤ ਸਾਈਡ ਹੀ ਬਣਦੇ।
ਹੂੰ
ਜਿਨ੍ਹਾਂ ਨੂੰ ਨੌਲੇਜ ਹੈਗੀ ਆ ਵੀ ਮਿੱਟੀ ਦੇ ਭਾਂਡੇ 'ਚ ਆਪਾਂ ਨੂੰ ਫਾਇਦਾ ਹੈਗਾ, ਤਾਂ ਉਹ ਮਿੱਟੀ ਦਾ ਭਾਂਡਾ ਹੀ ਯੂਜ਼ ਕਰਨਗੇ।
ਹੂੰ
ਤੇ ਆਪਾਂ ਚਾਹ ਵੀ ਪਾਤੀ ਗਰਮ ਹੈ, ਜਿਹੜੀ ਖੁਸ਼ਬੂ ਹੁੰਦੀ ਹੈ ਮਿੱਟੀ ਦੀ, ਚਾਹ ਦਾ ਟੇਸਟ ਹੱਦ ਤੋਂ ਵੱਧ ਬਣ ਜਾਂਦਾ।
ਹੂੰ ਹੂੰ
ਹੁਣ ਮਿੱਟੀ ਦਾ ਭਾਂਡਾ ਤਾਂ ਲੋਕ ਯੂਜ਼ ਕਰਦੇ, ਚਾਹੇ ਕੈਮੀਕਲ ਵਾਲੀ, ਅਗਲਾ ਮਿੱਟੀ ਦੇ ਭਾਂਡੇ 'ਚ ਬਣਾਉਂਦਾ, ਬਹੁਤ ਫਰਕ ਪੈਂਦਾ।
ਹੂੰ। ਪਾਲਸ਼ ਤਾਂ ਨਹੀਂ ਵੱਜੀ ਹੁੰਦੀ ਇਹਦੇ ਤੇ, ਜਿਵੇਂ ਪਾਲਸ਼ ਵਗੈਰਾ?
ਨਹੀਂ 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 ਨਹੀਂ, ਸਾਰੀ ਮਿੱਟੀ ਹੁੰਦੀ ਆ, ਕੋਈ ਕੈਮੀਕਲ ਨਹੀਂ। ਅਲੱਗ-ਅਲੱਗ ਤਰ੍ਹਾਂ ਦੀ ਮਿੱਟੀ ਆਉਂਦੀ ਹੈ, ਅਲੱਗ-ਅਲੱਗ ਤਰ੍ਹਾਂ ਦੀ ਮਿੱਟੀ ਦਾ ਅਲੱਗ-ਅਲੱਗ ਫਾਇਦੇ ਆ।
ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਜ਼ਿਲ੍ਹਾ ਬਠਿੰਡਾ ਦੇ ਰਾਮਪੁਰਾ ਸ਼ਹਿਰ ਦੇ ਵਿੱਚ। ਇੱਕ ਸ਼ਾਇਰ ਨੇ ਲਿਖਿਆ, ਸਭ ਕੁਝ ਬਣ ਗਿਆ ਲੇਕਿਨ ਕੁਦਰਤ ਤੋਂ ਪਾਰ ਨਹੀਂ ਬਣਿਆ, ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ। ਵਾਕਈ ਇਨਸਾਨ ਨੂੰ ਕੁਦਰਤ ਨੇ ਘੜਿਆ ਔਰ ਇਨਸਾਨ ਨੇ ਹਰ ਉਹ ਚੀਜ਼ ਘੜ ਲਈ ਹੈ ਜੋ ਇਨਸਾਨ ਦੇ ਹੱਥਾਂ ਦੇ ਵਿੱਚ ਹੈ। ਨਵੀਂ ਤੋਂ ਨਵੀਂ ਘਾੜਤਾ ਜਿਹੜਾ ਉਹ ਇਨਸਾਨ ਘੜ ਰਿਹਾ ਔਰ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਵੱਖਰੀਆਂ ਪਲਾਂਘਾਂ ਪੁੱਟਦਾ ਹੋਇਆ ਅੱਗੇ ਨੂੰ ਜਾ ਰਿਹਾ। ਇਦਾਂ ਦੀ ਮਿਸਾਲ ਰਾਮਪੁਰਾ ਦੇ ਵਿੱਚ ਮਿਲਦੀ ਆ। ਇੱਕ ਨੌਜਵਾਨ ਨੇ ਆਪਣਾ ਕਾਰੋਬਾਰ ਤੋਰਿਆ ਗੁਜਰਾਤ ਦੀ ਬਣੀ ਮਿੱਟੀ ਦੇ ਭਾਂਡਿਆਂ ਦਾ। ਹੋਰ ਸਟੇਟਾਂ ਤੋਂ ਵੀ ਮਿੱਟੀ ਦੇ ਬਣੇ ਮੈਨੂਫੈਕਚਰਿੰਗ ਭਾਂਡੇ ਕਰਦੇ ਆ ਔਰ ਕਿਉਂ ਗੁਜਰਾਤ ਦੀ ਮਿੱਟੀ ਨੂੰ ਪਹਿਲ ਦਿੱਤੀ ਜਾਂਦੀ ਆ ਔਰ ਪੰਜਾਬ ਦੀ ਮਿੱਟੀ ਕਿਹਾ ਜਾਂਦਾ ਕਿ ਪੰਜਾਬ ਨਾਲ ਦੀ ਮਿੱਟੀ ਜਿਹੜੀ ਕਿਤੇ ਵੀ ਨਹੀਂ ਹੈ, ਪੰਜਾਬ ਦੀ ਜਰਖੇਜ਼ ਧਰਤੀ ਹੈ। ਪਰ ਪ੍ਰਸ਼ਨ ਚਿੰਨ੍ਹ ਕਿਉਂ? ਇੱਕ ਨੌਜਵਾਨ ਨੇ ਵੱਡਾ ਕਾਰੋਬਾਰ ਤੋਰਿਆ, ਚਾਹੇ ਛੋਟਾ ਹੋਵੇ ਵੱਡਾ ਹੋਵੇ, ਪਰ ਇੱਕ ਇਨਸਾਨ ਦੇ ਲਈ ਜੋ ਕਾਰੋਬਾਰ ਤੋਰਦਾ ਉਹਦੇ ਲਈ ਆਪਣਾ ਕਾਰੋਬਾਰ ਵੱਡਾ ਹੁੰਦਾ। ਔਰ ਅੱਜ ਇਹ ਨੌਜਵਾਨ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਥੋੜੀ ਉਮਰ ਹੈ ਔਰ ਕਿਵੇਂ ਇਹਨਾਂ ਨੇ ਇਹ ਗੱਲ ਸੋਚੀ ਕਿ ਆਪਾਂ ਕਿੱਤਾ ਘਰ ਦੇ ਪਹਿਲਾਂ ਕਿੱਤਾ ਕਰ ਰਹੇ ਸੀਗੇ 30 40 ਸਾਲ, ਔਰ ਇਹਨਾਂ ਨੇ ਘਰ ਦੀ ਰੀਤ ਨੂੰ ਅੱਗੇ ਤੋਰਿਆ। ਆਪਾਂ ਗੱਲਬਾਤ ਕਰਦੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਵਧੀਆ, ਤੁਸੀਂ ਦੱਸੋ?
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ।
ਜਿੱਦਾਂ ਕਿ ਹੁਣ ਬਈ ਠੰਡ ਦਾ ਮੌਸਮ ਹੈ, ਗਰਮੀ ਦਾ ਮੌਸਮ ਆਉਣ ਵਾਲਾ ਹੈ ਔਰ ਤੁਸੀਂ ਪਹਿਲਾਂ ਵੀ ਤੁਹਾਡੇ ਕੋਲੇ ਆਏ ਆ, ਅਸੀਂ 3-4 ਸਾਲ ਤੋਂ ਇਹ ਕੰਮ ਕਰ ਰਹੇ ਹੋ।
ਹਾਂਜੀ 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 ਬਿਲਕੁਲ।
ਠੰਡ ਦੇ ਵਿੱਚ ਆ ਕੇ ਭਾਂਡਿਆਂ ਦਾ ਫਰਕ ਪੈ ਜਾਂਦਾ ਜੇਕਰ ਆਪਾਂ ਖਰੀਦਦਾਰੀ ਦੀ ਗੱਲ ਕਰਦੇ ਤਾਂ?
ਨਹੀਂ ਨਹੀਂ, ਇਹਨਾਂ ਦਾ ਕੋਈ ਫਰਕ ਨਹੀਂ ਪੈਂਦਾ ਜੀ, ਕਿਉਂਕਿ ਜਿਹੜਾ ਮਿੱਟੀ ਦਾ ਭਾਂਡਾ ਵਰਤੋਂ ਉਹਦੀ ਠੰਡ ਹੋਵੇ ਚਾਹੇ ਗਰਮੀ ਹੋਵੇ, ਜਿਹਨੇ ਕਰਨਾ ਹੁੰਦਾ ਉਹ ਕਰ ਹੀ ਲੈਂਦਾ ਗਾ।
ਹੂੰ ਹੂੰ
ਇਹਨਾਂ ਦਾ ਕੋਈ ਫਰਕ ਨਹੀਂ ਪੈਂਦਾ।
ਹੂੰ
ਮੈਂ ਆਉਂਦਾ ਗਾ ਵੀ ਜਿਹੜਾ ਮਿੱਟੀ ਦਾ ਪਾਣੀ ਪੀਣ ਵਾਲਾ ਗਾ, ਉਹ ਠੰਡ ਦੇ ਵਿੱਚ ਘਟ ਜਾਂਦਾ ਗਾ।
ਹੂੰ ਉਹੀ ਗੱਲ ਕਰ।
ਤੁਹਾਨੂੰ ਵੀ ਪਤਾ ਵੀ ਮਿੱਟੀ ਦੇ ਭਾਂਡੇ ਦੇ ਵਿੱਚ ਜ਼ਿਆਦਾ ਠੰਡਾ ਪਾਣੀ ਆਉਣ ਲੱਗ ਜਾਂਦਾ।
ਹੂੰ
ਜੇ ਗੱਲ ਕਰੀਏ ਤਾਂ ਬਣਾਉਣ ਵਾਲੀ ਉਹਦਾ ਫਰਕ ਨਹੀਂ ਪੈਂਦਾ, ਕਿਉਂਕਿ ਆਪਣੇ ਜਿਵੇਂ ਕੜਾਹੀਆਂ ਲਓ ਜਿਹਦੇ 'ਚ ਦਾਲ ਸਬਜ਼ੀ ਚਾਹ ਵਗੈਰਾ ਬਣਾਉਂਦੇ ਨੇ, ਉਹ ਤਾਂ ਆਪਣੇ ਵਿਕਦੇ ਹੀ ਰਹਿੰਦੇ ਨੇ।
ਹੂੰ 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 ਹੂੰ। ਜਦੋਂ ਆਪਾਂ ਪਹਿਲਾਂ ਬਈ ਇਕੱਠੇ ਹੋਏ ਸੀਗੇ, ਜਦ ਡਾਕਟਰ ਸਾਹਿਬ ਵੀ ਇੱਥੇ ਆਏ ਸੀਗੇ, ਉਹਨਾਂ ਨੇ ਵੀ ਇਹ ਗੱਲ ਕਹੀ ਸੀ, ਉਹਨਾਂ ਨਾਲ ਬੰਦੇ ਸੀ ਕਿ ਤੁਸੀਂ ਇੱਥੋਂ ਲੈ ਕੇ ਜਾਓ ਭਾਂਡੇ।
ਹਾਂਜੀ ਹਾਂਜੀ ਬਿਲਕੁਲ ਜੀ।
ਉਹਨਾਂ ਨੇ ਕਿਉਂ ਗੱਲ ਕਹੀ? ਤੇ ਤੁਸੀਂ ਇਹ ਗੱਲ, ਇੱਕ ਹੋਰ ਅਹਿਮ ਸਵਾਲ ਹੈ ਕਿ ਪੰਜਾਬ ਦੀ ਮਿੱਟੀ ਹੈਗੀ ਆ, ਗੁਜਰਾਤ ਦੀ ਮਿੱਟੀ ਦੇ ਭਾਂਡੇ ਹੀ ਕਿਉਂ ਲੈਂਦੇ ਹੋ ਔਰ ਖਾਸੀਅਤ ਕੀ ਹੈ ਉਸ ਮਿੱਟੀ ਦੇ ਵਿੱਚ ਇਹ?
ਹਾਂਜੀ, ਨਹੀਂ, ਜਿਹੜੇ ਉਧਰਲੀ ਮਿੱਟੀ ਦੇ ਭਾਂਡੇ ਨੇ ਉਹਨਾਂ ਦੇ ਵਿੱਚ ਦਾਲ ਸਬਜ਼ੀ ਬਣਦੀ ਆ, ਕਿਉਂਕਿ ਮਿੱਟੀ ਕਈ ਪ੍ਰਕਾਰ ਦੀ ਹੁੰਦੀ ਹੈ।
ਹੂੰ ਹੂੰ
ਜਿਹੜੀ ਆਪਣੀ ਪੰਜਾਬ ਦੀ ਮਿੱਟੀ ਆ, ਜਿਵੇਂ ਉਹਦੇ ਵਿੱਚ ਲਾ ਲਓ ਜਿਵੇਂ ਤੌੜਾ ਜਾਂ ਹੋਰ ਮਿੱਟੀ ਦੇ ਭਾਂਡੇ ਬਹੁਤ ਬਣਦੇ ਨੇ।
ਹੂੰ ਹੂੰ
ਉਹ ਚੀਜ਼ ਗੱਲ ਨਹੀਂ ਵੀ ਨਹੀਂ ਬਣਦੇ, ਭਾਂਡੇ ਬਣਦੇ ਨੇ।
ਹੂੰ
ਪਰ ਜੇ ਗੱਲ ਕਰੀਏ ਅੱਗ ਤੇ ਚੱਲਣ ਵਾਸਤੇ ਤਾਂ ਲੋਕ ਜ਼ਿਆਦਾਤਰ ਆਹੀ ਮਿੱਟੀ ਦਾ ਭਾਂਡਾ ਵਰਤਦੇ ਨੇ, ਜਿਹੜੇ ਜਾਂ ਗੁਜਰਾਤ ਦੀ ਲਾ ਲਓ, ਗੁਜਰਾਤ ਦੇ ਵਿੱਚ ਬਣਦੇ ਨੇ, ਕਲਕੱਤੇ ਲਾ ਲਓ ਜਾਂ ਯੂਪੀ ਲਾ ਲਓ, ਕਈ ਜਗ੍ਹਾ ਤੇ ਮਿੱਟੀ ਦੇ ਭਾਂਡੇ ਬਣਦੇ ਨੇ।
ਹੂੰ ਹੂੰ ਹੂੰ
ਜਿਹੜੇ ਖਾਸ ਮਿੱਟੀ ਦੇ ਭਾਂਡੇ ਬਣਦੇ ਨੇ ਆਪਣੇ, ਉਹ ਗੁਜਰਾਤ ਸਾਈਡ ਹੀ ਬਣਦੇ ਨੇ।
ਹੂੰ। ਪੰਜਾਬ ਦੇ ਵਿੱਚ ਜੇਕਰ ਆਪਾਂ ਗੱਲ ਕਰ ਤੁਹਾਡਾ ਦਾ ਕਿੱਤਾ ਹੈ, ਹੋਰ ਵੀ ਲੋਕ ਕਿੱਤਾ ਕਰਦੇ ਆ ਬਾਹਰ ਦੀ ਮਿੱਟੀ ਦਾ ਜਾਂ ਹੋਰ ਵੀ ਕਰਦੇ ਹੋ?
ਹਾਂਜੀ ਹਾਂਜੀ, ਬਹੁਤ ਕਰਦੇ ਨੇ, ਬਹੁਤ ਕਰਦੇ ਨੇ।
ਹੂੰ
ਜਿੱਥੇ ਬਾਜੋ ਤੁਸੀਂ ਲੁਧਿਆਣੇ, ਵੱਡੇ ਵੱਡੇ ਸ਼ਹਿਰਾਂ 'ਚ ਬਾਜੋ ਜਾਂ ਛੋਟੇ ਸ਼ਹਿਰਾਂ 'ਚ ਬਾਜੋ, ਮਿੱਟੀ ਦਾ ਕੰਮ ਸਾਰੇ ਕਰਦੇ ਨੇ।
ਹੂੰ ਹੂੰ।
ਬਸ।
ਜੇਕਰ ਬਈ ਇਹ ਤੁਸੀਂ ਕੜਾਹੀ ਦੀ ਗੱਲ ਕਰ ਰਹੇ ਸੀਗੇ, ਇੱਧਰ ਮੈਂ ਦਰਸ਼ਕਾਂ ਨੂੰ ਦੱਸ ਦਿਓ, ਇਹ ਕੜਾਹੀ ਹੈ।
ਹਾਂਜੀ, ਹਾਂਜੀ,
ਜੇਕਰ ਆਪਾਂ ਇਹਦੇ ਪ੍ਰੋਸੈਸ ਦੀ ਗੱਲ ਕਰ ਲਈਏ, ਪ੍ਰੋਸੈਸ ਕਿਵੇਂ ਆਦਾ, ਭਾਂਡਾ ਇਹ ਤਿਆਰ ਕਿਵੇਂ ਹੁੰਦਾ? ਜੇਕਰ ਮੈਂ ਲੈ ਕੇ ਜਾਂਦਾ ਗਾ, ਮੈਂ ਇਹਨੂੰ ਵਰਤੋਂ ਕਿਵੇਂ ਕਰੂੰਗਾ ਇਹਦੀ?
ਇਹਦੇ ਵਰਤ ਤਾਂ ਐ ਜੀ, ਘੰਟੇ 2 ਘੰਟਿਆਂ ਲਈ ਇਹਨੂੰ ਪਾਣੀ ਭਰ ਕੇ ਰੱਖ ਦਿਓ ਜਾਂ ਪਾਣੀ 'ਚ ਡਿੱਪ ਕਰਕੇ ਭਰ ਕੇ ਰੱਖ ਦਿਓ, ਤੇ ਉਸ ਤੋਂ ਬਾਅਦ ਇਹਨੂੰ ਪਾਣੀ ਕੱਢ ਦਿਓ, 2-3 ਘੰਟਿਆਂ ਬਾਅਦ ਕੱਢ ਕੇ ਤੇ ਇਹਨੂੰ ਸੁਕਾ ਲਓ।
ਹੂੰ ਹੂੰ ਹੂੰ। ਗਰਮ ਪਾਣੀ ਦੇ ਨਾਲ?
ਨਾ ਨਾ, ਵੈਸੇ ਹੀ ਪਾਣੀ ਭਰ ਦਿਓ, ਠੰਡਾ ਹੋਵੇ ਜਿਹੜਾ ਮਰਜ਼ੀ ਪਾਣੀ, ਪਾਣੀ ਦਾ ਭਰ ਕੇ ਰੱਖ ਦਿਓ, ਬਾਅਦ ਵਿੱਚ ਇਹਨੂੰ ਸੁਕਾ ਲਓ।
ਹੂੰ ਹੂੰ ਹੂੰ
ਸੁਕਾ ਕੇ ਇਹਦੇ ਵਿੱਚ ਫਿਰ ਕੋਈ ਮਰਜ਼ੀ ਸਬਜ਼ੀ, ਦਾਲ ਸਬਜ਼ੀ ਬਣਾ ਲਓ। ਬਸ ਸ਼ੁਰੂ ਤੋਂ ਇੱਕ ਥੋੜਾ ਪ੍ਰੋਸੈਸ ਹੁੰਦਾ ਵੀ ਜਾਂ ਤੇਲ ਦਾ ਪੋਚਾ ਲਾ ਲਓ ਇਹਦੇ ਵਿੱਚ,
ਹੂੰ। ਸਰੋਂ ਦੇ ਤੇਲ ਦਾ।
ਹਾਂਜੀ, ਜਾਂ ਕੋਈ ਮਿੱਠੀ ਚਾਹ ਵਗੈਰਾ ਬਣਾ ਲਓ ਪਹਿਲਾਂ, ਕਿਉਂਕਿ ਇਹਨਾਂ ਦੇ ਕਈਆਂ ਦੇ ਰੌਂ ਹੁੰਦੇ ਆ, ਰੌਂ ਖੁੱਲੇ ਹੁੰਦੇ ਆ, ਆਪਾਂ ਕਹਿੰਦੇ ਨੇ ਮਿੱਟੀ ਦਾ ਘੜਾ, ਮਿੱਟੀ ਦੇ ਘੜੇ ਦੇ ਵਿੱਚ ਪਾਣੀ ਤਾਂ ਠੰਡਾ ਰਹਿੰਦਾ ਕਿ ਉਹਨਾਂ ਦੇ ਰੌਂ ਖੁੱਲੇ ਹੁੰਦੇ ਆ।
ਹੂੰ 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 ਹੂੰ
ਉਹੀ ਆ ਜਿਹਨਾਂ ਦੇ ਵਿੱਚ ਆਉਂਦੇ, ਇਹਨਾਂ ਦੇ ਰੌਂ ਖੁੱਲੇ ਹੁੰਦੇ ਆ, ਆਪਾਂ ਚਾਹ ਬਣਾ ਲੈਂਦੇ ਆ ਜਾਂ ਕੁਛ ਹੱਥ ਫੇਰ ਦਿੰਦੇ ਆ, ਇਹਨਾਂ ਦੇ ਰੌਂ ਬੰਦ ਹੋ ਜਾਂਦੇ ਆ।
ਹੂੰ
ਤਾਂ ਫਿਰ ਕੁਛ ਮਰਜ਼ੀ ਬਣਾਈ ਜਾਓ ਜਿਵੇਂ ਤੁਹਾਡਾ ਚਿੱਤ ਕਰਦਾ।
ਹੂੰ ਹੂੰ। ਜਿਵੇਂ ਆਪਾਂ ਆਮ ਘਰਾਂ ਦੇ ਵਿੱਚ ਅੱਜ ਕੱਲ ਠੰਡ ਦਾ ਮੌਸਮ ਆ, ਹੀਟਰ ਲੋਕ ਲਾ ਲੈਂਦੇ ਆ, ਜੋ ਬਿਜਲੀ ਵਾਲਾ ਹੀਟਰ ਹੁੰਦਾ, ਉਹਦੇ ਕਾਮਯਾਬ ਉਹ ਤਿੜਕਦੇ ਤਾਂ ਨਹੀਂ ਹੈ ਇਹ?
ਹਾਂਜੀ ਹਾਂਜੀ। ਨਹੀਂ, ਵੈਸੇ ਉਹਨਾਂ ਤੇ ਵੀ ਨਹੀਂ ਤਿੜਕਦੇ, ਕਿਉਂਕਿ ਹੁਣ ਆਪਾਂ ਹੱਦ ਤੋਂ ਵੱਧ ਜਾਂ ਕਿਸੇ ਦੇ ਵਿੱਚ ਵੀ ਆਪਾਂ ਅੱਗ ਆਉਂਦੀ ਆ ਤਾਂ ਕੋਈ ਵੀ ਭਾਂਡਾ ਲਾ ਲਓ, ਖਰਾਬ ਤਾਂ ਹੁੰਦਾ ਹੀ ਆ।
ਹੂੰ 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 ਹੂੰ। ਪੰਜਾਬ ਦੀ ਜੇਕਰ ਗੱਲ ਕਰ ਲਿਆ, ਤੁਸੀਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਪੰਜਾਬ ਦੀ ਧਰਤੀ ਕਿਤੇ ਵੀ ਨਹੀਂ ਹੈ, ਚਲੋ ਵੱਖਰੀ ਗੱਲ ਆ, ਇੱਕ ਵੱਖਰਾ ਟੌਪਿਕ ਹੈ।
ਹਾਂਜੀ ਹਾਂਜੀ
ਜੇਕਰ ਆਪਾਂ ਇੱਕ ਕਾਰੋਬਾਰ ਦੀ ਗੱਲ ਕਰਦੇ ਹਾਂ, ਤੁਸੀਂ 4 ਸਾਲ ਤੋਂ ਇਹ ਕਾਰੋਬਾਰ ਕਰ ਰਹੇ ਹੋ ਇੱਥੇ?
ਹਾਂਜੀ। ਪਹਿਲਾਂ ਅਸੀਂ ਕਰਦੇ ਸੀ, ਪਹਿਲਾਂ ਆਪਣੇ ਆਹੀ ਨਾਰਮਲ ਭਾਂਡੇ ਵੇਚਦੇ ਸੀ, ਜਿਵੇਂ ਤੌੜੇ ਲਾ ਲਓ, ਜਿਹੜੇ ਆਪਣੇ ਆਮ ਘਰਾਂ ਦੇ ਵਿੱਚ ਚੱਲਦੇ ਹੁੰਦੇ।
ਹੂੰ ਹੂੰ
ਜਿਵੇਂ ਨਵੇਂ ਨਵੇਂ ਸ਼ੌਂਕ ਆ ਜਾਂਦੇ, ਅਗਲੇ ਨਵੇਂ ਨਵੇਂ ਕੋਠੀਆਂ ਬਣਾਉਂਦਾ, ਅਗਲਾ ਕਹਿੰਦਾ ਭਾਂਡਾ ਵੀ ਆਪਣੇ ਘਰੇ ਪਿਆ ਵੀ ਸੋਹਣਾ ਲੱਗੇ ਤਾਂ ਆਪਾਂ ਨੂੰ ਉਹਦਾ ਫਾਇਦਾ ਵੀ ਹੋਵੇ।
ਹੂੰ ਹੂੰ ਹੂੰ
ਤਾਂ ਕਰਕੇ ਹੁਣ ਨਵੇਂ ਦੇ ਵਿੱਚ ਆ ਭਾਂਡੇ ਬਣਾਉਣ ਲੱਗ ਗਏ, ਜਿਵੇਂ ਕੁੱਕਰ ਲਾ ਲਓ, ਕੜਾਈ ਲਾ ਲਓ, ਫਰਾਈ ਪੈਨ, ਕੋਈ ਵੀ ਮਿੱਟੀ ਦਾ ਭਾਂਡਾ ਲਾ ਲਓ, ਤਾਂ ਅਗਲਾ ਲੈ ਕੇ ਜਾਂਦਾ ਘਰੇ ਪਿਆ ਵੀ ਅਗਲਾ ਕਹਿੰਦਾ ਸੋਹਣਾ ਲੱਗਦਾ ਗਾ, ਚੀਜ਼ ਵੀ ਵਧੀਆ ਬਣਦੀ ਆ।
ਹੂੰ ਹੂੰ ਹੂੰ। ਜੇਕਰ ਬਈ ਚੱਲ ਰਹੇ ਦੌਰ ਦੀ ਗੱਲ ਕਰ ਲਈਏ, ਆਮ ਘਰਾਂ ਦੇ ਵਿੱਚ ਸਟੀਲ ਦੇ ਭਾਂਡੇ ਵਰਤੇ ਜਾਂਦੇ ਆ, ਐਲੂਮੀਨੀਅਮ ਦੇ ਭਾਂਡੇ ਵਰਤੇ ਜਾਂਦੇ ਆ, ਉਹ ਚੀਜ਼ ਨੇ ਤੁਹਾਡੇ ਕਿੱਤੇ ਨੂੰ ਕਿਤੇ ਨਾ ਕਿਤੇ ਢਾਹ ਲਾਈ ਹੈ ਜਾਂ ਵਿਕਰੀ ਉਵੇਂ ਹੀ ਹੋ ਰਹੀ ਹੈ?
ਹਾਂਜੀ ਹਾਂਜੀ। ਨਹੀਂ ਨਹੀਂ, ਭਾਂਡੇ ਮਿੱਟੀ ਦਾ ਉਵੇਂ ਵਿਕ ਰਿਹਾ।
ਹੂੰ
ਜਿਨ੍ਹਾਂ ਨੂੰ ਨੌਲੇਜ ਹੈਗੀ ਆ ਵੀ ਮਿੱਟੀ ਦੇ ਭਾਂਡੇ 'ਚ ਆਪਾਂ ਨੂੰ ਫਾਇਦਾ ਹੈਗਾ, ਤਾਂ ਉਹ ਮਿੱਟੀ ਦਾ ਭਾਂਡਾ ਹੀ ਯੂਜ਼ ਕਰਨਗੇ, ਸਟੀਲ ਦਾ ਨਹੀਂ ਕਰਦੇ।
ਹੂੰ ਹੂੰ
ਹੁਣ ਤੁਸੀਂ ਡਾਕਟਰਾਂ ਦੇ ਲੈ ਲਓ, ਖੁਦ ਸਾਡੇ ਕੋਲੇ ਆਪਦੇ ਕੋਲੇ ਡਾਕਟਰ ਆਉਂਦੇ ਨੇ, ਜਾਂ ਕੋਈ ਵੀ ਲਾ ਲਓ ਡਾਕਟਰ, ਕੋਈ ਵੀ ਲਾ ਲਓ ਬੰਦਾ ਆਉਂਦਾ ਗਾ, ਪੜ੍ਹਿਆ ਲਿਖਿਆ ਆਉਂਦਾ ਗਾ, ਉਹ ਸਾਨੂੰ ਆਹੀ ਗੱਲ ਕਹਿੰਦਾ ਵੀ ਅਸੀਂ ਮਿੱਟੀ ਦੇ ਭਾਂਡੇ 'ਚ ਹੀ ਵਰਤਦੇ ਆ ਸਾਰਾ ਕੁਝ।
ਹੂੰ
ਜਿਵੇਂ ਬਣਾ ਲਓ ਸਬਜ਼ੀ ਵੀ ਅਸੀਂ ਮਿੱਟੀ ਦੇ ਭਾਂਡੇ 'ਚ ਬਣਾਉਣੀ, ਆਟਾ ਵੀ ਅਸੀਂ ਮਿੱਟੀ ਦੀ ਪਰਾਤ ਦੇ ਵਿੱਚ ਗੁੰਨਣਾ।
ਹੂੰ
ਬਸ।
ਜੇ ਕੂਕਰ ਦੀ ਗੱਲ ਕਰ ਲਈਏ, ਪਰਾਤ ਦੀ ਗੱਲ ਕਰ ਲਈਏ, ਤੁਸੀਂ ਕੜਾਹੀ ਦੀ ਗੱਲ ਕੀਤੀ ਆ, ਥਰਮੋਸ ਦੀ ਗੱਲ ਕੀਤੀ ਆ, ਇਹ ਕੇਤਲੀਆਂ ਪਈਆਂ ਵੀ ਆਪਣੇ ਕੋਲ ਤੁਸੀਂ ਦਿਖਾਈਆਂ ਸੀਗੀਆਂ, ਉਹ ਚਾਹ ਲਈ ਕੇਤਲੀ ਆ।
ਹਾਂਜੀ। ਹਾਂਜੀ ਹਾਂਜੀ, ਇਹ ਚਾਹ ਵਾਸਤੇ।
ਇਹ ਕੋਈ ਵੀ ਜੇਕਰ ਆਪਾਂ ਆਮ ਜਿਹੜੀਆਂ ਵਸਤੂਆਂ।
ਐ ਨਹੀਂ, ਇਹਨਾਂ ਦੇ ਵਿੱਚ ਫਰਕ ਹੁੰਦਾ, ਬੈਨੀਫਿਟ ਬਹੁਤ ਹੁੰਦੇ ਆ ਜੀ।
ਹੂੰ
ਨਾ ਇਹਨਾਂ ਦੇ ਵਿੱਚ ਕੋਈ ਕੈਮੀਕਲ ਹੁੰਦਾ ਗਾ, ਨਾ ਇਹਨਾਂ ਦੇ ਵਿੱਚ ਕੁਝ ਵੀ ਲਾ ਲਓ।
ਹੂੰ
ਜਿਹਦੇ ਚ ਆਪਾਂ ਚਾਹ ਵੀ ਪਾਤੀ ਗਰਮ ਹੈ, ਜਿਹੜੀ ਖੁਸ਼ਬੂ ਹੁੰਦੀ ਹੈ ਮਿੱਟੀ ਦੀ, ਚਾਹ ਦਾ ਟੇਸਟ ਹੱਦ ਤੋਂ ਵੱਧ ਬਣ ਜਾਂਦਾ।
ਹੂੰ ਹੂੰ ਹੂੰ
ਜਿਹੜੀਆਂ ਬਿਮਾਰੀਆਂ ਤੋਂ ਬਚਾਉਣਾ ਤਾਂ ਬਚਾਉਣਾ ਹੀ ਹੈ, ਤਾਂ ਮੈਂ ਨਹੀਂ ਕਹਿ ਰਿਹਾ, ਲੋਕ ਪੁਰਾਣੇ ਬਜ਼ੁਰਗ ਵੀ ਕਹਿੰਦੇ ਆਏ ਆ ਵੀ ਬਿਮਾਰੀਆਂ ਤੋਂ ਅੱਧਾ ਬਚਾਅ।
ਹੂੰ। ਪੁਰਾਣੇ ਦੌਰ ਦੇ ਵਿੱਚ ਤਾਂ ਆਮ ਲੋਕ, ਤੁਸੀਂ ਛੋਟੇ ਸੀ, ਅਸੀਂ ਵੀ ਛੋਟੇ ਸੀ, ਆਮ ਘਰਾਂ ਦੇ ਵਿੱਚ ਭਾਂਡੇ ਵਰਤਦੇ ਰਹੇ ਆ, ਸਬਜ਼ੀ ਉਹ ਚ ਬਣਨੀ, ਦਾਦੀਆਂ ਪੜਦਾਦੀਆਂ ਨਾਨੀਆਂ ਦੁੱਧ ਧਰਦੀਆਂ ਸੀਗੀਆਂ।
ਛੋਟੇ ਸੀ। ਬਾਨੇ, ਬਿਲਕੁਲ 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 ਬਿਲਕੁਲ।
ਉਹ ਸਮਾਂ ਦੂਰ ਹੋ ਗਿਆ, ਬਿਮਾਰੀਆਂ ਵੱਧ ਗਈਆਂ, ਇਹੀ ਮੇਨ ਕਾਰਨ ਹੈ।
ਉਹ ਬਸ ਆਹੀ ਹੈ ਜੀ, ਹੁਣ ਲੋਕ ਮੰਨ ਲਓ ਕੋਈ ਤਲੀਆਂ ਹੋਈਆਂ ਚੀਜ਼ਾਂ ਤੇ ਜ਼ਿਆਦਾ ਹੋ ਗਿਆ।
ਹੂੰ
ਹਰੇਕ ਚੀਜ਼ ਦੇ ਵਿੱਚ ਤੁਹਾਨੂੰ ਵੀ ਪਤਾ ਅੱਜ ਕੱਲ੍ਹ ਵੀ ਕੈਮੀਕਲ ਤੋਂ ਬਿਨਾਂ ਕੋਈ ਚੀਜ਼ ਤਿਆਰ ਨਹੀਂ ਹੁੰਦੀ ਆਪਣੇ, ਚਾਹੇ ਫਲ ਲਾ ਲਓ, ਸਬਜ਼ੀ ਲਾ ਲਓ, ਹਰੇਕ ਦੇ ਵਿੱਚ ਕੈਮੀਕਲ ਲੱਗਦਾ ਹੀ ਲੱਗਦਾ।
ਬਿਲਕੁਲ। ਹੂੰ
ਜਿਹੜੀ ਚੀਜ਼ ਆਪਣੇ 3 ਮਹੀਨੇ ਤਿਆਰ ਹੋਣੀ, ਉਹ ਆਪਾਂ ਨੂੰ ਮਹੀਨੇ ਦੇ ਵਿੱਚ ਤਿਆਰ ਹੋ ਕੇ ਮਿਲ ਜਾਏ ਤਾਂ ਤੁਸੀਂ ਵੀ ਸਮਝਦੇ ਹੋ ਵੀ ਉਹ ਕਿਵੇਂ ਤਿਆਰ ਹੋਈ ਆ।
ਹੂੰ, ਜ਼ਿਆਦਾ ਜ਼ਿਆਦਾ ਸਮਾਂ ਚੱਲ ਪਿਆ ਇਹ।
ਹਾਂ, ਜ਼ਿਆਦਾ ਸਮਾਂ ਚੱਲ ਪਿਆ। ਹੁਣ ਮਿੱਟੀ ਦਾ ਭਾਂਡਾ ਤਾਂ ਲੋਕ ਯੂਜ਼ ਕਰਦੇ, ਚਾਹੇ ਕੈਮੀਕਲ ਵਾਲੀ, ਅਗਲਾ ਮਿੱਟੀ ਦੇ ਭਾਂਡੇ ਜੇ ਬਣਾਉਂਦਾ, ਬਹੁਤ ਫਰਕ ਪੈਂਦਾ।
ਹੂੰ ਹੂੰ
ਕਈ ਆਉਂਦੇ ਨੇ ਜਿਹੜੇ ਸਾਨੂੰ ਦੱਸਦੇ ਨੇ ਵੀ ਸਾਡੀ ਮਿੱਟੀ ਦੇ ਭਾਂਡੇ 'ਚ ਸਾਨੂੰ ਇੰਨਾ ਟਾਈਮ ਹੋ ਗਿਆ ਖਾਣਾ ਖਾਂਦੇ ਨੂੰ, ਵੀ ਸਹੀ ਆ।
ਹੂੰ
ਚਲੋ ਆਪਾਂ ਜ਼ਿਆਦਾ ਨਹੀਂ ਕਹਿੰਦੇ ਵੀ ਆਪਾਂ ਨੂੰ ਵੀ 90% ਫਰਕ ਪੈ ਗਿਆ, ਬਾਹਲਾ ਕਦੇ ਨਾ ਕਦੇ ਨਾ 40-50% ਫਰਕ ਤਾਂ ਜ਼ਰੂਰ ਪੈਂਦਾ ਹੀ ਪੈਂਦਾ ਮਿੱਟੀ ਦੇ ਭਾਂਡੇ 'ਚ ਖਾਣਾ ਖਾਣ।
ਹੂੰ ਹੂੰ। ਥੋੜਾ ਜਿਹਾ ਬਾਹਰ ਲੈ ਕੇ ਲਾਇਆ ਸੀਗਾ ਮੈਂ ਤੋਂ ਕਿ ਨਿੰਬੂ, ਜੇ ਤੁਸੀਂ ਭਾਂਡੇ ਦਾ ਪ੍ਰੋਸੈਸ ਆ ਜਿਹੜਾ, ਨਿੰਬੂ ਵਿੱਚ ਪਾ ਕੇ ਪਾਣੀ ਦੇ।
ਉਹ ਜੀ ਐਂ ਜਿਵੇਂ ਆਪਾਂ ਮੰਨ ਲਓ ਹੁਣ ਸਬਜ਼ੀ ਬਣਾ ਲਈ, ਜਿਵੇਂ ਕਈ ਵਾਰੀ ਸਬਜ਼ੀ ਮੱਚ ਜਾਂਦੀ ਹੈ ਜਾਂ ਥੱਲੇ ਲੱਗ ਜਾਂਦਾ ਹੈਗਾ, ਸਬਜ਼ੀ ਲੱਗ ਜਾਂਦੀ ਆ, ਕਾਲਾ ਬਣ ਜੰਮ ਜਾਂਦਾ।
ਹੂੰ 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 ਹੂੰ
ਉਹ ਸੋਚਦਾ ਜੇ ਅਸੀਂ ਕੋਈ ਜਾਲੀ ਵਾਲਾ ਲੋਹਾ ਤਾਰ ਵਾਲਾ ਬੁਰਸ਼ ਮਾਰਾਂਗੇ ਤਾਂ ਮਿੱਟੀ ਖੁਰਚੀ ਜਾਊਗੀ।
ਹੂੰ।
ਉਹ ਪਾਣੀ ਗਰਮ ਕਰਕੇ ਨਿੰਬੂ ਪਾਉਣ ਦਾ ਮਤਲਬ ਇਹ ਹੁੰਦਾ, ਜਿਹੜਾ ਕਾਲਾ ਹੁੰਦਾ ਹੈਗਾ ਉਹ ਸਾਰਾ ਲਹਿ ਜਾਂਦਾ ਹੈਗਾ।
ਨਿੰਬੂ ਦੇ ਨਾਲ।
ਹਾਂਜੀ।
ਹੂੰ। ਇੱਕ ਹੋਰ ਗੱਲ ਆ ਬਾਈ, ਤੁਸੀਂ ਤੁਹਾਡੇ ਸਵਾਲ ਤੋਂ ਹੀ ਸਵਾਲ ਆ, ਜੇਕਰ ਆਪਾਂ ਜਾਲੀ ਦੀ ਜਿਹੜੀ ਆਮ ਘਰਾਂ ਦੇ ਵਿੱਚ ਵਰਤੀ ਜਾਂਦੀ ਆ ਭਾਂਡੇ ਧੋਣ ਵਾਲੀ, ਉਹਦੇ ਨਾਲ ਕਈ ਵਾਰੀ ਸੁਹਾਣੀਆਂ ਜਿਹੜੀਆਂ ਘਰਾਂ ਦੀਆਂ ਹੁੰਦੀਆਂ ਬਰਤਨ ਲੱਗ ਜਾਂਦੇ ਆ, ਉਹਦੇ ਨਾਲ ਮਿੱਟੀ ਲਹਿੰਦਾ ਹੀ ਲੱਗਦੀ।
ਹੂੰ। ਨਹੀਂ ਨਹੀਂ, ਉਹਦੇ ਨਾਲ ਆਉਂਦਾ ਹੈ। ਹੁਣ ਕੋਈ ਵੀ ਚੀਜ਼ ਆਉਣਾ ਉਹ ਤਾਂ ਮੰਨ ਲਓ ਜੀ, ਹੁਣ ਆਪਾਂ ਇੱਟ ਹੀ ਲੈ ਲਓ, ਜੇ ਇੱਟ ਸਾਫ਼ ਕਰਨੇ ਤਾਰਾਂ ਵਾਲਾ ਬੁਰਸ਼ ਮਾਰਾਂਗੇ ਤਾਂ ਉਹਨੇ ਮਿੱਟੀ ਮਿੰਟਾਂ 'ਚ ਲਾਹ ਦੇਣੀ ਆ।
ਹੂੰ।
ਉਹੀ ਗੱਲ, ਉਹ ਲੋਹੇ ਦੀ ਜਾਲੀ ਹੁੰਦੀ ਹੈ।
ਕੋਈ ਪਾਲਸ਼ ਤਾਂ ਨਹੀਂ ਵੱਜੀ ਹੁੰਦੀ ਇਹਦੇ ਤੇ, ਜਿਵੇਂ ਪਾਲਸ਼ ਵਗੈਰਾ?
ਨਹੀਂ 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 ਨਹੀਂ, ਸਾਰੀ ਮਿੱਟੀ ਹੁੰਦੀ ਆ, ਕੋਈ ਕੈਮੀਕਲ ਨਹੀਂ ਹੁੰਦਾ ਇਹਨਾਂ ਦੇ, ਕੁਝ ਵੀ ਨਹੀਂ ਯੂਜ਼ ਹੁੰਦਾ।
ਹੂੰ ਹੂੰ। ਤਾਂ ਤੁਸੀਂ ਇੱਕ ਅਹਿਮ ਸਵਾਲ ਆ ਬਈ, ਜਿਵੇਂ ਆਮ ਨੌਜਵਾਨ ਪੀੜ੍ਹੀ ਅੱਜ ਕੱਲ੍ਹ ਆਪਣੇ ਘਰਾਂ ਦੇ ਵਿੱਚ ਗੱਲਾਂ ਚੱਲਦੀਆਂ ਕਿ ਯਾਰ ਤੂੰ ਪਲੱਸ 2 ਕਰ ਲਾ, 12ਵੀਂ ਕਰ ਲਾ, ਤੂੰ ਬਾਹਰ ਜਾ ਵੜਾ। ਆਪੋ ਆਪਣੀ ਸ਼ਮਤਾ ਦੇ ਅਨੁਸਾਰ ਹਰ ਕੋਈ ਕਹਿੰਦਾ ਵੀ ਤੂੰ ਛੋਟੇ ਦੇਸ਼ ਜਾ ਵੜਾ।
ਹਾਂਜੀ ਹਾਂਜੀ।
ਤੁਸੀਂ ਆਪਣੇ ਘਰ ਦਾ ਦਬਾਅ ਬਣਾਇਆ ਕਿ ਮੈਂ ਤੁਸੀਂ ਕਰ ਲਓ, ਮੈਂ ਤਾਂ ਬਾਹਰ ਜਾਣਾ?
ਨਹੀਂ, ਬਿਲਕੁਲ ਵੀ ਨਹੀਂ, ਕਦੇ ਵੀ ਨਹੀਂ।
ਹੂੰ
ਅਸੀਂ ਤਾਂ ਇਸ ਕੰਮ 'ਚ ਹੀ ਖੁਸ਼ ਹਾਂ। ਬਾਹਰ ਜਾ ਕੇ ਵੀ ਉਹਨਾਂ ਦੀ ਗੁਲਾਮੀ ਕਰਨੀ ਹੈ ਤੇ ਇੱਥੇ ਆਪਦਾ ਕੰਮ ਕਰਕੇ ਵਧੀਆ ਕਰੀ ਜਾਂਦੇ ਆ।
ਹੂੰ ਹੂੰ। ਪਰ ਇੱਥੇ ਉਹ ਨੌਜਵਾਨ ਵੀ ਹੈਗਾ ਜਿਹੜੇ ਕਹਿੰਦੇ ਆ ਬਾਈ ਯਾਰ ਇੱਥੇ ਦੇਖ ਤਾਂ ਤਰੱਕੀ ਨਹੀਂ ਕੀਤੀ ਜਾ ਸਕਦੀ, ਕੰਮ ਚੱਲ ਹੀ ਨਹੀਂ ਸਕਦਾ।
ਜੀ ਕਰਨ ਵਾਲਾ ਹੋਣਾ ਚਾਹੀਦਾ। ਹੁਣ ਲੋਕ ਨਸ਼ਿਆਂ 'ਚ ਪੈ ਗਏ ਜੀ, ਹੁਣ ਕਰੇ ਬੰਦਾ ਕੀ ਕਰੇ?
ਹੂੰ
ਹੁਣ ਮੰਨ ਲਓ ਜੇ ਕਿਸੇ ਨੇ ਨਸ਼ਾ ਕਰ ਲੈਣਾ ਹੈਗਾ, ਉਹ ਬਿਜ਼ਨਸ ਕਿੱਥੋਂ ਕਰ ਲੂਗਾ?
ਹੂੰ ਹੂੰ
ਬਿਜ਼ਨਸ ਕਰਨ ਵਾਸਤੇ ਆਪਾਂ ਚਾਹੇ ਛੋਟੇ ਤੋਂ ਛੋਟੇ ਕੰਮ ਤੇ ਲੈ ਲੈ, ਥੋੜੇ ਜਿਹੇ ਪੈਸੇ ਤਾਂ ਆਪਾਂ ਨੂੰ ਲਾਉਣੇ ਹੀ ਪੈਂਦੇ ਆ। ਕੰਮ ਕਰਨ, ਕੋਈ ਵੀ ਕੰਮ ਕਰਨਾ, ਥੋੜੇ ਮੋਟੇ ਪੈਸੇ ਤਾਂ ਲਾਉਣੇ ਪੈਂਦੇ ਆ।
ਹੂੰ ਹੂੰ
ਹੁਣ ਜਿਹਨੇ ਨਸ਼ਾ ਕਰਨਾ ਉਹ ਪੈਸੇ ਕਿੱਥੇ ਲਾ ਦੂਗਾ?
ਹੂੰ
ਉਹਦਾ ਹੁਣ 2 ਦਿਨ ਦਿਹਾੜੀ ਜਾਊਗਾ, ਆਪਦੇ ਨਸ਼ੇ ਜੋਗੇ ਪੈਸੇ ਪੂਰੇ ਹੋ ਗਏ, ਚਲੋ ਜੀ ਉਹਨੇ ਨਸ਼ਾ ਕਰ ਲੈਣਾ ਆਪਦਾ। ਜੋ ਨਸ਼ਾ ਉਤਰ ਗਿਆ, ਪੈਸੇ ਖਤਮ, ਉਹਨੇ 2 ਦਿਨ ਫੇਰ ਚਲੇ ਜਾਣਾਗਾ।
ਹੂੰ।
ਇਹ ਜਿਹੜਾ ਆਪਾਂ ਪਿੱਛੇ ਮੂਰਤੀਆਂ ਪਈਆਂ ਦੇਖ ਰਹੇ ਆ, ਇਹ ਵੀ ਤੁਸੀਂ ਉਧਰ ਹੀ ਮੈਨੂਫੈਕਚਰਿੰਗ ਕਰਵਾਉਣੇ ਹੋ ਜਾਂ ਇੱਥੇ ਹੀ ਤਿਆਰ?
ਹਾਂਜੀ, ਨਹੀਂ ਨਹੀਂ ਨਹੀਂ, ਆਪਣਾ ਬਾਹਰ ਹੀ ਬਣਦੀਆਂ ਨੇ ਜੀ ਸਾਰੇ।
ਅੱਛਾ, ਉਧਰ ਹੀ ਬਣਦੀਆਂ ਸਾਰੀਆਂ।
ਉਧਰ ਹੀ ਬਣਦੀਆਂ ਨੇ, ਅਲੱਗ-ਅਲੱਗ ਸਟੇਟਾਂ 'ਚ ਬਣਦੀਆਂ ਨੇ।
ਹੂੰ
ਤੇ ਮੰਨ ਲਓ ਗੁਜਰਾਤ ਲਾ ਲਓ, ਕਲਕੱਤੇ ਲਾ ਲਓ, ਯੂਪੀ ਲਾ ਲਓ, ਆਪਣੇ ਪੰਜਾਬ ਦੇ ਵਿੱਚ ਵੀ ਕਈ ਲੋਕ ਬਣਾਉਣ ਲੱਗ ਗਏ ਹੁਣ।
ਹੂੰ ਹੂੰ
ਪੰਜਾਬ ਦੇ ਵਿੱਚ ਵੀ ਬਹੁਤ ਕਲਾਕਾਰੀ ਕਰਨ ਲੱਗ ਗਏ ਹੁਣ।
ਹੂੰ
ਤੇ ਹੁਣ ਪੰਜਾਬ ਦੇ ਵਿੱਚ ਵੀ ਬਣ ਰਹੇ ਆ ਆਪਣੇ।
ਹੂੰ। ਇੱਕ ਹੋਰ ਅਹਿਮ ਸਵਾਲ ਆ ਬਈ, ਜੇਕਰ ਆਪਾਂ ਕਿਸੇ ਦੁਕਾਨ ਤੇ ਜਿਹੜਾ ਗਾਹਕ ਹੈ ਉਹ ਦੁਕਾਨ ਤੇ ਜਾਂਦਾ ਤਾਂ ਉਹਨੂੰ ਪਤਾ ਕਿਵੇਂ ਲੱਗੂਗਾ ਵੀ ਇਹ ਜਿਹੜਾ ਭਾਂਡਾ ਆ ਇਹ ਪੰਜਾਬ ਦੀ ਮਿੱਟੀ ਦਾ ਨਹੀਂ, ਇਹ ਗੁਜਰਾਤ ਦੀ ਮਿੱਟੀ ਦਾ, ਉਹਨੂੰ ਪਛਾਣ ਕਿਵੇਂ ਆਊਗੀ?
ਹਾਂਜੀ, ਤੇ ਉਹਨਾਂ ਨੂੰ ਅੱਜ ਕੱਲ੍ਹ ਜੀ ਸਾਰਿਆਂ ਨੂੰ ਪਤਾ, ਪੜ੍ਹੇ ਲਿਖੇ ਅੱਜ ਕੱਲ੍ਹ ਹੁਣ ਤੁਸੀਂ YouTube ਲਾ ਲਓ, ਹਰ ਕੋਈ ਵੀਡੀਓ ਪਾ ਰਿਹਾ ਗਾ, ਪਾ ਰਿਹਾ, ਹਰ ਕੋਈ ਦੱਸ ਰਿਹਾ ਵੀ ਆਹ ਭਾਂਡਾ ਆਪਣੇ ਕੋਲ ਇਦਾਂ ਦਾ, ਆਹ ਭਾਂਡਾ ਇਦਾਂ ਦਾ।
ਹੂੰ ਹੂੰ ਹੂੰ
ਅਗਲੇ ਨੂੰ ਨਹੀਂ ਪਤਾ ਲੱਗਦਾ, ਅਸੀਂ ਅਗਲੇ ਨੂੰ ਦੱਸ ਦਿੰਦੇ।
ਹੂੰ
ਜਿਵੇਂ ਅਸੀਂ ਕਹਿ ਦਿੰਦੇ ਹਾਂ ਵੀ ਆਹ ਉਹ ਫਲਾਨਾ ਭਾਂਡਾ ਗਾ, ਜਾਣੀ ਕਿ ਆਹ ਆਪਣੇ ਗੈਸ ਤੇ ਚੱਲੂਗਾ, ਉਹ ਭਾਂਡਾ ਆਪਣੇ ਚੁੱਲ੍ਹੇ ਤੇ ਚੱਲੂਗਾ।
ਹੂੰ ਹੂੰ
ਕੋਈ ਵੀ ਲਾ ਲਓ, ਅਲੱਗ-ਅਲੱਗ ਭਾਂਡੇ ਹੁੰਦੇ ਆ। ਹੁਣ ਜਿਵੇਂ ਭਾਂਡੇ ਦਾ ਦੋ ਇਹ ਪਏ ਨੇ ਆਪਣੇ, ਮਿੱਟੀ ਦਾ ਇੱਕ ਹੀ ਆ,
ਹੂੰ ਹੂੰ
ਵੀ ਆਹ ਵੀ ਮਿੱਟੀ ਦਾ, ਉਹ ਵੀ ਮਿੱਟੀ ਦਾ, ਪਰ ਇਹਨਾਂ ਵਿੱਚ ਮਿੱਟੀ ਮਿੱਟੀ ਦਾ ਫਰਕ ਆ।
ਹੂੰ ਹੂੰ
ਜਿਵੇਂ ਲਾਲ ਮਿੱਟੀ ਵੀ ਆਉਂਦੀ ਆ, ਚਿੱਟੀ ਵੀ ਆਉਂਦੀ ਆ, ਵਾਈਟ ਲਾ ਲਓ, ਕਾਲੀ ਮਿੱਟੀ ਲਾ ਲਓ, ਅਲੱਗ-ਅਲੱਗ ਤਰ੍ਹਾਂ ਦੀ ਮਿੱਟੀ ਆਉਂਦੀ ਆ।
ਹੂੰ ਹੂੰ ਹੂੰ
ਅਲੱਗ-ਅਲੱਗ ਤਰ੍ਹਾਂ ਦੀ ਮਿੱਟੀ ਦਾ ਅਲੱਗ-ਅਲੱਗ ਫਾਇਦੇ ਆ।
ਹੂੰ
ਜਿਵੇਂ ਕਾਲੀ ਮਿੱਟੀ ਲਾ ਲਓ, ਆਪਣੇ ਤੋੜੇ ਬਣਦੇ ਆ, ਉਹਦੇ ਵਿੱਚ ਬਹੁਤ ਠੰਡਾ ਪਾਣੀ ਪਿਆ ਰਹਿੰਦਾ ਹੈਗਾ।
ਹੂੰ। ਜਿਵੇਂ ਮਿੱਟੀ ਦਾ ਫਰਕ ਪੈ ਜਾਂਦਾ ਭਾਂਡੇ ਦੇ ਵਿੱਚ, ਕਈ ਵਾਰੀ ਚਿੱਟੀ ਮਿੱਟੀ ਵਿੱਚ ਮਿਲਾਤੀ ਕਾਲੀ ਮਿੱਟੀ ਦੇ, ਉਹ ਦਿੱਖ ਦੇ ਵਿੱਚ ਫਰਕ ਪੈ ਜਾਂਦਾ।
ਹਾਂ, ਦੇਖਣ ਚ ਫਰਕ ਪੈਂਦਾ।
ਹੂੰ। ਜੇਕਰ ਆਪਾਂ ਗੱਲ ਕਰ ਲਈਏ ਬਈ ਸਮੇਂ ਦੀ, ਸਮੇਂ ਦੇ ਹਿਸਾਬ ਦੇ ਨਾਲ ਜਿਵੇਂ ਹੁਣ ਭਾਂਡਿਆਂ ਦੀ ਵਿਕਰੀ ਆ, ਪੁਰਾਣਾ ਸਮਾਂ ਆਪਾਂ ਪਹਿਲਾਂ ਗੱਲ ਕੀਤੀ ਆ ਕਿ ਭਾਂਡਾਂ ਦੇ ਘਰਾਂ ਦੇ ਵਿੱਚ ਵਰਤੇ ਜਾਂਦੇ ਸੀਗੇ, ਲੱਗਦਾ ਕਿ ਉਹੀ ਸਮਾਂ ਬਹੁਤ ਛੇਤੀ ਆਉਣ ਵਾਲਾ।
ਹਾਂਜੀ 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 ਹਾਂਜੀ। ਨਹੀਂ ਜੀ, ਬਿਲਕੁਲ ਬਿਲਕੁਲ। ਹੁਣ ਜ਼ਿਆਦਾਤਰ ਲੋਕ ਜਿਵੇਂ ਹੁਣ ਪੜ੍ਹੇ ਲਿਖੇ ਲੋਕ ਆ, ਹੁਣ ਤੁਹਾਨੂੰ ਵੀ ਪਤਾ ਹਰ ਘਰ ਦੇ ਵਿੱਚ ਬਿਮਾਰੀਆਂ, ਹਰੇਕ ਦੇ ਗੋਡੇ ਦਰਦ ਕਰਦੀ ਕਰਦੇ ਨੇ।
ਹੂੰ ਹੂੰ
ਉਹ ਹਰ ਕੋਈ ਆਪਣੇ ਮਿੱਟੀ ਦਾ ਭਾਂਡਾ ਹੀ ਵਰਤਦਾ।
ਹੂੰ ਹੂੰ ਜੀ।
ਜਿਵੇਂ ਲਾ ਲਓ ਆਪਣੇ ਹੁਣ ਜਿਵੇਂ ਤੁਹਾਨੂੰ ਪਹਿਲਾਂ ਕੜਾਹੀ ਬਾਰੇ ਦੱਸ ਕੇ ਹਟਾਂਗਾ,
ਹੂੰ। ਇਹ ਆ ਕੜਾਹੀ।
ਜਿਵੇਂ ਆਹ ਕੜਾਹੀ ਆ, ਇਹਦੇ ਵਿੱਚ ਆਹ ਕੜਾਹੀ ਵੀ ਆ ਜਾਂਦੀ ਆ, ਆਹ ਕੜਾਹੀ ਵੀ ਆ ਜਾਂਦੀ ਆ, ਕੁੱਕਰ ਵੀ ਆਉਂਦਾ, ਫਰਾਈ ਪੈਨ ਵੀ ਆਉਂਦਾ ਆਪਣੇ, ਜਿਵੇਂ ਆਹ ਪਿਆ।
ਹੂੰ ਹੂੰ ਜੀ।
ਜਿਵੇਂ ਹੁਣ ਇਹਦਾ ਲਾਲ ਮਿੱਟੀ ਜੇ ਆ ਗਿਆ, ਕਾਲੀ ਮਿੱਟੀ ਦੇ ਵਿੱਚ ਵੀ ਆਉਂਦੇ ਨੇ ਭਾਂਡੇ।
ਹੂੰ ਹੂੰ
ਹਰੇਕ ਚੀਜ਼ ਦਾ ਆਪਣਾ ਆਪਣਾ ਬੈਨੀਫਿਟ ਆ ਤੇ ਫਾਇਦਾ ਗਾ।
ਹੂੰ। ਬਿਲਕੁਲ। ਤਾਂ ਬਈ ਜਿਵੇਂ ਹੁਣ ਆਮ ਧਾਰਨਾ, ਜਿਵੇਂ ਡਾਕਟਰ ਸਾਹਿਬ ਵੀ ਕਹਿੰਦੇ ਆ ਜਾਂ ਤੁਸੀਂ ਦੱਸਿਆ ਸਾਨੂੰ ਕਿ ਡਾਕਟਰ ਸਾਹਿਬ ਆਉਂਦੇ ਆ ਇੱਥੇ ਰეკਮੈਂਡ ਕਰਦੇ ਆ, ਲੱਗਦਾ ਕਿ ਹੋਰ ਜਿਹੜਾ ਜਿਵੇਂ ਕੋਈ ਨਵਾਂ ਮੁੰਡਾ ਹੈਗਾ ਜਾਂ ਕੋਈ ਵੀ ਹੈ ਜਿਹਨੇ ਕਾਰੋਬਾਰ ਇਸ ਕਾਰੋਬਾਰ ਦੇ ਵਿੱਚ ਆਉਣਾ ਹੈਗਾ, ਵਧੀਆ ਬੈਨੀਫੀਸ਼ੀਅਲ ਕਿੱਤਾ ਹੈਗਾ ਇਹ?
ਹਾਂ ਬਿਲਕੁਲ। ਹਾਂਜੀ ਹਾਂ ਬਿਲਕੁਲ ਜੀ, ਬਸ ਕਰਨ ਵਾਲਾ ਹੋਣਾ ਚਾਹੀਦਾ ਬਸ ਬੰਦਾ।
ਹੂੰ ਹੂੰ। ਇੱਕ ਹੋਰ।
ਕਿਉਂ ਆਪਣੇ ਲੋਕ ਮੰਨਦੇ ਆ ਸ਼ਰਮ ਹੈ, ਅਗਲਾ ਕਹਿੰਦਾ ਭਾਂਡੇ ਦੀ ਦੁਕਾਨ ਕਰੀ ਬੈਠਾ ਗਾ।
ਹੂੰ ਹੂੰ।
ਸਾਡੇ ਤਾਂ ਆਪਦੇ ਖੁਦ ਕਹਿੰਦੇ ਆ ਭਾਂਡੇ ਦੀ ਦੁਕਾਨ ਆ ਕੀ ਆ,
ਆ ਤੁਹਾਨੂੰ ਕਿਹਾ ਹੀ ਜਾਂਦਾ ਗੱਲ ਇਹ।
ਕਹਿੰਦੇ ਬਥੇਰੇ ਕਹਿੰਦਾ ਮਿੱਟੀ ਦਾ ਭਾਂਡਿਆਂ ਦਾ ਕੰਮ ਕਰਦਾ, ਕੋਈ ਕੰਮ ਆ।
ਹੂੰ
ਪਰ ਕਰਨ ਵਾਲਾ ਹੋਣਾ ਚਾਹੀਦਾ। ਹੁਣ ਜੇ ਕਿਸੇ ਦੇ ਥੱਲੇ ਲੱਗ ਕੇ ਕਰਾਂਗੇ 5000 ਦਊਗਾ। ਹੁਣ ਆਪਦਾ ਕੰਮ ਕੀਤਾ ਜਾਏ ਮਿੱਟੀ ਦੇ ਭਾਂਡੇ ਦਾ ਆਪਦਾ ਕੰਮ ਕੀਤਾ ਤਾਂ ਆਪਾਂ ਇਹਦੇ ਵਿੱਚੋਂ ਹੀ ਕਮਾਈ ਜਾਂਦੇ ਹਾਂ 5000 ਮਹੀਨੇ ਦਾ।
ਹੂੰ ਹੂੰ
ਉੱਥੇ 12 ਘੰਟੇ ਡਿਊਟੀ ਦੇ ਕੇ ਅਗਲੇ ਨੇ 5000 ਦੇਣਾ ਆਪਾਂ ਨੂੰ, ਇੱਥੇ ਆਪਦਾ ਕੰਮ ਕਰਕੇ ਹੀ 5000 ਬਣੀ ਜਾਂਦਾ, ਕੀ ਮਾੜਾ?
ਹੂੰ। ਵੱਡੇ ਨੌਕਰ ਨੂੰ ਛੋਟੇ ਮਾਲਕ ਬਣ ਜਾਊ।
ਬਸ ਹੌਲੀ ਹੌਲੀ ਜਿਵੇਂ ਜਿਵੇਂ ਨੌਲੇਜ ਆਉਂਦੀ, ਅੱਜ 5 ਕਮਾ ਰਿਹਾ, ਕੱਲ ਨੂੰ 10 ਕਮਾਊਗਾ।
ਹੂੰ ਹੂੰ
ਇਹਦਾ ਨੌਲੇਜ ਆ, ਜਿਵੇਂ ਨੌਲੇਜ ਵਧੀ ਗਈ, ਕਮਾਈ ਵਧੀ ਗਈ।
ਹੂੰ।
ਧੰਨਵਾਦ ਬਾਈ, ਤੁਸੀਂ ਸਮੇਂ ਦੇ ਵਿੱਚ ਬਹੁਤ ਬਹੁਤ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਤਾਂ ਅਜੇ ਨੌਜਵਾਨ ਹੈ, ਜਦੋਂ ਆਪਾਂ ਰਾਮਪੁਰੇ ਤੋਂ ਬਰਨਾਲੇ ਨੂੰ ਜਾਂਦੇ ਆ ਤਾਂ ਬਿਲਕੁਲ ਰੋਡ ਦੇ ਉੱਪਰ ਆ ਜਿਹੜੀ ਇਹ ਦੁਕਾਨ ਪੈਂਦੀ ਆ। ਇਹਨਾਂ ਦੇ ਘਰ ਦੇ ਜਿਹੜਾ ਪਿਛਲੇ 40 ਸਾਲ ਤੋਂ ਮਿੱਟੀ ਦੇ ਭਾਂਡਿਆਂ ਦਾ ਕੰਮ ਕਰ ਰਹੀ ਸੀ, ਉਹਨਾਂ ਨੇ ਉਸ ਕੰਮ ਨੂੰ ਅੱਗੇ ਵਧਾਇਆ ਔਰ ਗੁਜਰਾਤ, ਚਾਹੇ ਉਹ ਕਲਕੱਤੇ ਦੀ ਗੱਲ ਹੋਵੇ, ਯੂਪੀ ਦੀ ਗੱਲ ਹੋਵੇ, ਉਥੋਂ ਦੀ ਬਣੀ ਮਿੱਟੀ ਦੇ ਭਾਂਡੇ ਆ ਜਿਹੜੇ ਲੈ ਕੇ ਆਉਂਦੇ ਆ। ਇਹਨਾਂ ਨੇ ਖਾਸੀਅਤ ਇਹ ਦੱਸੀ ਆ ਕਿ ਉੱਥੇ ਜਿਵੇਂ ਖਾਨਾਂ ਨੇ ਮਿੱਟੀ ਦੀ ਆ, ਜਿਵੇਂ ਕੋਲੇ ਦੀ ਖਾਨ ਹੁੰਦੀ ਆ, ਕੋਲੇ ਦੀ ਖਾਨ ਦੇ ਵਿੱਚੋਂ ਹੀਰਾ ਨਿਕਲਦਾ, ਉਵੇਂ ਉੱਥੋਂ ਦੇ ਖਾਨਾਂ ਦੇ ਵਿੱਚੋਂ ਇਹ ਹੀਰੇ ਨਿਕਲਦੇ ਆ ਮਿੱਟੀ ਦੇ ਬਣੇ ਭਾਂਡੇ। ਔਰ ਸਾਡੀ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਇਹ ਭਾਂਡੇ ਪਹਿਲਾਂ ਜਿਹੜੇ ਵਰਤੇ ਜਾਂਦੇ ਸੀਗੇ, ਸਾਡੇ ਦਾਦੇ ਪੜਦਾਦੇ ਨਾਨੀਆਂ, ਆਮ ਘਰਾਂ ਦੀਆਂ ਸੁਹਾਣੀਆਂ ਜਿਹੜੀਆਂ ਸੀਗੀਆਂ, ਇਹਨਾਂ ਭਾਂਡਿਆਂ ਦੀ ਵਰਤੋਂ 90 ਦਾ ਦੌਰ, 85 ਦਾ ਦੌਰ, 80 ਦਾ ਦੌਰ, ਉਦੋਂ ਪਿੱਛੇ ਵੀ ਜੇਕਰ ਚੱਲ ਜਾਈਏ 70 75 ਦਾ ਦੌਰ, ਕੱਚੇ ਘਰ ਹੁੰਦੇ ਸੀ, ਕੱਚੇ ਭਾਂਡੇ ਹੁੰਦੇ ਸੀ, ਪਰ ਲੋਕ ਦੀਨ ਇਮਾਨ ਦੇ ਪੱਕੇ ਹੁੰਦੇ ਸੀ। ਉਹ ਭਾਂਡਿਆਂ ਦਾ ਦੌਰ ਦੁਬਾਰੇ ਆ ਰਿਹਾ। ਨੌਜਵਾਨ ਦੱਸਣ ਦੇ ਮੁਤਾਬਕ ਇੱਥੇ ਬਹੁਤ ਲੋਕ ਆਉਂਦੇ ਆ ਤੇ ਆ ਕੇ ਸਾਨੂੰ ਦੱਸਦੇ ਵੀ ਆ ਕਿ ਜਿਹੜਾ ਸਕੂਨ ਸਾਨੂੰ ਇਹ ਭਾਂਡਿਆਂ ਦੇ ਵਿੱਚ ਮਿਲਦਾ ਅੰਦਰੂਨੀ ਤੌਰ ਤੇ, ਉਹ ਸਟੀਲ ਦੇ ਭਾਂਡਿਆਂ 'ਚ ਨਹੀਂ ਮਿਲਦਾ, ਨਾ ਐਲੂਮੀਨੀਅਮ ਦੇ ਭਾਂਡਿਆਂ ਦੇ ਵਿੱਚ ਮਿਲਦਾ। ਪਰ ਬਿਮਾਰੀਆਂ ਦੀ ਜਿਹੜੀ ਦਰ ਬਦਰ ਹੈ ਉਹ ਵੀ ਤਾਂ ਹੀ ਵੱਧ ਗਈ ਆ ਕਿ ਇਸ ਲਈ ਅਸੀਂ ਜਿਹੜਾ ਆਪਣੇ ਅਸਲੀ ਮੂਲ ਦੇ ਨਾਲੋਂ ਟੁੱਟ ਚੁੱਕੇ ਆ। ਔਰ ਸਾਡੀ ਇਹ ਕੋਸ਼ਿਸ਼ ਰਹਿੰਦੀ ਆ, ਸਾਡਾ ਅਹਿਦ ਵੀ ਰਹਿੰਦਾ ਕਿ ਜਿਹੜੇ ਲੋਕ ਪੰਜਾਬ ਦੇ ਵਿੱਚ, ਸਮਾਜ ਦੇ ਵਿੱਚ ਲੀਹ ਨੂੰ ਪਾੜ ਕੇ ਚੱਲਦੇ, ਇੱਕ ਵੱਖਰਾ ਕੰਮ ਕਰਦੇ ਆ, ਕਿੱਤਾ ਕਰਦੇ ਆ, ਉਹਨਾਂ ਰੂਹਾਂ ਨੂੰ ਤੁਹਾਡੇ ਸਨਮੁਖ ਕਰੀਏ। ਇੱਕ ਵੱਖਰੀ ਜਿਹੜੀ ਮਿਸਾਲ ਆ, ਚਾਹੇ ਉਹ ਕੋਈ ਕਿੱਤਾ ਛੋਟਾ ਚਾਹੇ ਵੱਡਾ, ਹਰ ਕੋਈ ਆਪਣੇ ਕਿੱਤੇ ਦੇ ਵਿੱਚ ਵੱਡਾ ਹੁੰਦਾ। ਔਰ ਸਾਡੀ ਹਮੇਸ਼ਾ ਇਹ ਕੋਸ਼ਿਸ਼ ਰਹੂਗੀ ਜੋ ਪੰਜਾਬ ਦੇ ਵਿੱਚ ਕੰਮ ਕਰਦੇ ਨੇ, ਹਟ ਕੇ ਕੰਮ ਕਰਦੇ ਨੇ, ਉਹਨਾਂ ਨੂੰ ਤੁਹਾਡੇ ਸਨਮੁਖ ਕਰੀਏ, ਜਾਣੂ ਕਰਵਾਈਏ ਔਰ ਤੁਹਾਡੇ ਦੇ ਵਿੱਚ ਵੀ ਉਤਸ਼ਾਹ ਆਵੇ। ਜਦੋਂ ਰਾਮਪੁਰ ਤੋਂ ਬਰਨਾਲੇ ਨੂੰ ਜਾਂਦੇ ਆਪਾਂ ਮੇਨ ਰੋਡ ਦੇ ਉੱਪਰ, ਔਰ ਤੁਸੀਂ ਇੱਥੇ ਰੁਕ ਕੇ ਜ਼ਰੂਰ ਜਾਇਓ। ਰੁਕਦੇ ਵੀ ਆ ਲੋਕ ਇੱਥੇ, ਡਾਕਟਰ ਆਉਂਦੇ ਆ, ਵੱਡੇ ਵੱਡੇ ਡਾਕਟਰ ਏਮਸ ਹਸਪਤਾਲ, ਏਮਸ ਵਰਗੇ ਹਸਪਤਾਲਾਂ ਦੇ ਵਿੱਚੋਂ ਉਹ ਭਾਂਡੇ ਲੈ ਕੇ ਜਾਂਦੇ ਆ ਇੱਥੋਂ। ਔਰ ਉਹ ਦੌਰ ਮਿੱਟੀ ਦੇ ਭਾਂਡਿਆਂ ਦਾ ਦੁਬਾਰੇ ਆਉਣ ਵਾਲਾ। ਔਰ ਸਾਡੀ ਕੋਸ਼ਿਸ਼ ਰਹੂਗੀ ਜੋ ਰੂਹਾਂ ਹਟ ਕੇ ਸਮਾਜ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਨੂੰ ਤੁਹਾਡੇ ਸਨਮੁਖ ਸਮੇਂ-ਸਮੇਂ ਤੇ ਕਰਦੇ ਰਹੀਏ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਖਸਾਨਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।